ਅੱਜ ਤੋਂ ਕੁਝ ਸਾਲ ਪਹਿਲਾਂ ਅਫਗਾਨਿਸਤਾਨ ਤੋਂ ਅਜਿਹੀਆਂ ਤਸਵੀਰਾਂ ਆਈਆਂ ਸਨ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜਦੋਂ ਤਾਲਿਬਾਨ ਦੇ ਵੱਲੋਂ ਅਫਗਾਨਿਸਤਾਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਸਮੇਂ ਦੇਖਿਆ ਗਿਆ ਕਿ ਕਿਵੇਂ ਯੂਐਸ ਦੇ ਵੱਲੋਂ ਭੇਜੇ ਗਏ ਜਹਾਜ਼ਾਂ ਦੇ ਉੱਤੇ ਅਫਗਾਨੀ ਲੋਕ ਜਿਹੜਾ ਨੇ ਉਹ ਲਟਕ ਕੇ ਆਪਣੀ ਜਾਨ ਬਚਾ ਰਹੇ ਸੀ। ਕਈ ਵੱਡੇ ਹਾਦਸੇ ਵੀ ਵਾਪਰੇ, ਪਰ ਅੱਜ ਇੱਕ ਹੋਰ ਅਜੀਬ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਜਿਸ ਨੇ ਇੱਕ ਵਾਰੀ ਸਭ ਨੂੰ ਹੈਰਾਨ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਅਫਗਾਨਿਸਤਾਨ ਤੋਂ ਫਲਾਈਟ ਦੇ ਗੇਅਰ ਬਾਕਸ ਦੇ ਵਿੱਚ ਬੈਠ ਕੇ ਇੱਕ 13 ਸਾਲ ਦਾ ਜਵਾਕ ਜਿਹੜਾ ਉਹ ਭਾਰਤ ਪਹੁੰਚ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ 21 ਸਤੰਬਰ ਦੀ ਇਹ ਘਟਨਾ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤਾਂ ਅਫਗਾਨਿਸਤਾਨ ਦੇ ਕਾਬੁਲ ਤੋਂ ਜਹਾਜ਼ ਉਡਾਨ ਭਰਦਾ ਹੈ, ਜਿਸ ਦੇ ਗੇਅਰ ਬਾਕਸ ਦੇ ਵਿੱਚ ਯਾਨੀ ਕਿ ਅਗਲੇ ਟਾਇਰਾਂ ਦੇ ਵਿੱਚ ਇੱਕ 13 ਸਾਲਾਂ ਬੱਚਾ ਜਿਹੜਾ ਉਹ ਬੈਠ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਇਹ ਜਹਾਜ਼ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਲੈਂਡ ਕਰਦਾ ਹੈ ਤਾਂ ਉਦੋਂ ਇਸ ਜਵਾਕ ਦਾ ਜਿਹੜਾ ਪਤਾ ਚੱਲਦਾ ਹੈ ਤੇ ਉਸ ਤੋਂ ਬਾਅਦ CISF ਦੇ ਵੱਲੋਂ ਇਸ ਜਵਾਕ ਨੂੰ ਫੜ ਲਿਆ ਜਾਂਦਾ ਹੈ। ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਸ ਨੂੰ ਪੁਲਿਸ ਦੇ ਹਵਾਲੇ ਕਰਤਾ ਗਿਆ ਹੈ ਤੇ ਹੁਣ ਪੁਲਿਸ ਦੇ ਵੱਲੋਂ ਅੱਜ ਇਸ ਨੂੰ ਵਾਪਸ ਅਫਗਾਨਿਸਤਾਨ ਭੇਜ ਦਿੱਤਾ ਗਿਆ ਹੈ। ਤਾਂ ਖਾਸਾ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ 21 ਸਤੰਬਰ ਯਾਨੀ ਕਿ ਐਤਵਾਰ ਦੀ ਇਹ ਪੂਰੀ ਘਟਨਾ ਹੈ। ਤਾਂ ਅਫਗਾਨਿਸਤਾਨ ਦੀ KAM airline ਦਾ ਜਹਾਜ਼ ਜਿਹੜਾ ਹੈ RQ 4401 ਕਾਬੁਲ ਤੋਂ ਉਡਾਨ ਭਰਦਾ ਹੈ। ਤਾਂ ਕਾਬੁਲ ਦੇ ਇੰਟਰਨੈਸ਼ਨਲ ਏਅਰਪੋਰਟ ਹਾਮਿਦ ਕਰਜ਼ਈ ਤੋਂ ਜਦੋਂ ਉਡਾਨ ਭਰਦਾ ਹੈ ਤਾਂ ਉਸ ਸਮੇਂ ਇਹ ਬੱਚਾ ਜਿਹੜਾ ਹੈ ਇਹ ਜਹਾਜ਼ ਨੂੰ ਦੇਖਣ ਦੇ ਲਈ ਏਅਰਪੋਰਟ ਦੇ ਅੰਦਰ ਪਹੁੰਚਦਾ ਹੈ। ਤਾਂ ਉਸ ਤੋਂ ਬਾਅਦ ਮੌਕਾ ਮਿਲਦੇ ਹੀ ਜਿਹੜਾ ਇੰਜਨ ਗੇਅਰ ਹੈ ਉਸ ਦੇ ਵਿੱਚ ਵੜ ਜਾਂਦਾ ਹੈ। ਉਸ ਤੋਂ ਬਾਅਦ ਜਹਾਜ਼ ਉਡਾਨ ਭਰਦਾ ਹੈ। ਕਾਫੀ ਟਾਈਮ ਬਾਅਦ ਜਿਹੜਾ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਲੈਂਡ ਕਰਦਾ ਤਾਂ ਉਦੋਂ ਇਹ ਬੱਚਾ ਜਿਹੜਾ ਬਾਹਰ ਆਉਂਦਾ ਤਾਂ ਉਸ ਤੋਂ ਬਾਅਦ ਸਾਰੇ ਹੈਰਾਨ ਜਿਹੜਾ ਨੇ ਉਹ ਰਹਿ ਜਾਂਦੇ ਨੇ, ਕਿਉਂਕਿ ਜਦੋਂ ਉੱਪਰ ਜਹਾਜ਼ ਹਵਾ ਦੇ ਵਿੱਚ ਹੋਵੇ ਤਾਂ ਉਸ ਵੇਲੇ ਆਕਸੀਜਨ ਦੀ ਵੀ ਘਾਟ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜਾ ਟੈਂਪਰੇਚਰ ਹੈ ਉਹ ਵੀ -40 ਤੇ 50 ਦੇ ਵਿੱਚ ਪਹੁੰਚ ਜਾਂਦਾ ਹੈ। ਤਾਂ ਉੱਥੇ ਹੀ ਹੁਣ ਵਿਗਿਆਨਿਕ ਵੀ ਹੈਰਾਨ ਨੇ, ਡਾਕਟਰ ਵੀ ਹੈਰਾਨ ਨੇ, ਆਮ ਲੋਕ ਵੀ ਹੈਰਾਨ ਨੇ ਕਿ ਬੱਚਾ ਇੰਨੀ ਉਚਾਈ ਦੇ ਉੱਤੇ ਇੰਨੀ ਘੱਟ ਆਕਸੀਜਨ ਦੇ ਵਿੱਚ ਸਰਵਾਈਵ ਕਿਵੇਂ ਕਰ ਗਿਆ। ਤਾਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਮਾਹਿਰਾਂ ਦਾ ਕਹਿਣਾ ਹੈ ਕਿ ਐਡੀ ਉਚਾਈ ਦੇ ਉੱਤੇ ਜਦੋਂ ਜਹਾਜ਼ ਹੁੰਦਾ ਹੈ ਤਾਂ ਆਕਸੀਜਨ ਦੀ ਕਮੀ ਦੇ ਨਾਲ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਲੋਕ ਹੁੰਦੇ ਨੇ ਉਹ ਬੇਹੋਸ਼ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਲੈਂਡਿੰਗ ਦੇ ਵੇਲੇ ਲੈਂਡਿੰਗ ਗੇਅਰਸ ਖੋਲ੍ਹਦੇ ਨੇ, ਜਹਾਜ਼ ਦੇ Tyre ਬਾਹਰ ਨਿਕਲਦੇ ਨੇ, ਤਾਂ ਉਸ ਵੇਲੇ ਜਿਹੜੇ ਬੇਹੋਸ਼ ਹੋਏ ਲੋਕ ਨੇ ਉਹ ਅਮੂਮਨ ਥੱਲੇ ਗਿਰ ਜਾਂਦੇ ਨੇ, ਪਰ ਇਹ ਜਵਾਕ ਸਰਵਾਈਵ ਕਰ ਗਿਆ, ਜਿਸ ਨੂੰ ਲੈ ਕੇ ਹੁਣ ਕਾਫੀ ਦੁਚਿੱਤੀ ਜਿਹੜੀ ਹੈ ਲੋਕਾਂ ਦੇ ਵਿੱਚ ਪੈਦਾ ਹੋਈ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ 2.75 ਘੰਟੇ ਦੇ ਕਰੀਬ ਦੀ ਉਡਾਨ ਜਿਹੜੀ ਆ ਉਹ ਸੀਗੀ। ਉਸ ਦੇ ਦਰਮਿਆਨ ਇਹ ਜਵਾਕ ਵਿੱਚ ਬੈਠ ਕੇ ਸਰਵਾਈਵ ਕਰ ਗਿਆ, ਜਿਸ ਨੂੰ ਲੈ ਕੇ ਹੁਣ ਖਾਸਾ ਚਮਤਕਾਰੀ ਲੋਕ ਜਿਹੜਾ ਨੇ ਇਸ ਨੂੰ ਕਹਿ ਰਹੇ ਨੇ ਕਿ ਇੱਕ ਚਮਤਕਾਰ ਹੀ ਹੋਇਆ। ਉਸ ਤੋਂ ਬਾਅਦ ਜਿਹੜਾ ਤੁਰੰਤ ਜਦੋਂ ਇਹ ਜਵਾਕ ਨੂੰ ਉੱਥੋਂ ਦੇਖਿਆ ਗਿਆ ਤਾਂ ਤੁਰੰਤ ਜਿਹੜਾ CISF ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ।
ਤੇ CISF ਦੇ ਵੱਲੋਂ ਇਸ ਨੂੰ ਕਾਬੂ ਕਰਕੇ ਪੁੱਛਗਿੱਛ ਕਰਨ ਤੋਂ ਬਾਅਦ ਇਸ ਨੂੰ ਦਿੱਲੀ ਪੁਲਿਸ ਦੇ ਹਵਾਲੇ ਕਰਤਾ ਗਿਆ ਤੇ ਹੁਣ ਇਹ ਜਵਾਕ ਵਾਪਸ ਅਫਗਾਨਿਸਤਾਨ ਭੇਜਿਆ ਜਾ ਚੁੱਕਾ ਹੈ। ਤਾਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ। ਤੇ ਉੱਥੇ ਜੇਕਰ ਗੱਲ ਕਰੀਏ ਤਾਂ ਦੋਹਾਂ ਮੁਲਕਾਂ ਦੇ ਸੰਬੰਧ ਜਿਹੜਾ ਨੇ ਉਹ ਕਾਫੀ ਸੁਖਾਵੇਂ ਨੇ। ਭਾਰਤ ਤੇ ਅਫਗਾਨਿਸਤਾਨ ਦੇ ਵਿੱਚ ਦੋਹਾਂ ਸਰਕਾਰਾਂ ਦੇ ਵਿੱਚ, ਜੇਕਰ ਉੱਧਰ ਤਾਲਿਬਾਨੀ ਸਰਕਾਰ ਦੀ ਗੱਲ ਕਰੀਏ ਤਾਂ ਦੋਹਾਂ ਮੁਲਕਾਂ ਦੇ ਵਿੱਚ ਅੱਛੀ ਦੋਸਤੀ ਹੈ, ਦੋਹੇ ਨੇਤਾ ਜਿਹੜੇ ਨੇ ਆਪਸ ਦੇ ਵਿੱਚ ਅੱਛੇ ਦੋਸਤ ਨੇ। ਤਾਂ ਵੀ ਇੱਕ ਸੁਖਾਵੇਂ ਸੰਬੰਧਾਂ ਦਾ ਵੀ ਇਹ ਨਤੀਜਾ ਹੈ ਕਿ ਇਸ ਜਵਾਕ ਨੂੰ ਜਿਹੜਾ ਜਲਦੀ ਵਾਪਸ ਭੇਜ ਦਿੱਤਾ ਗਿਆ। ਨਹੀਂ ਤਾਂ ਅਮੂਮਨ ਦੇਖਿਆ ਜਾਂਦਾ ਕਿ ਜਦੋਂ ਅਜਿਹੀ ਕੋਈ ਘਟਨਾ ਦੇਖਣ ਨੂੰ ਮਿਲਦੀ ਹੈ ਤਾਂ ਉਸ ਸਭ ਦੇ ਦਰਮਿਆਨ ਇੱਕ ਸਿਕਿਉਰਿਟੀ ਪ੍ਰੋਟੋਕਾਲ ਵੀ ਹੁੰਦਾ, ਜਿਸ ਕਾਰਨ ਕਈ ਵਾਰ ਜਾਂਚ ਪੜਤਾਲ ਕਰਨ ਦੇ ਵਿੱਚ ਖਾਸਾ ਤੱਕ ਸਮਾਂ ਲੱਗ ਜਾਂਦਾ। ਇਸ ਤੋਂ ਇਲਾਵਾ ਕਈ ਵਾਰ ਏਜੰਸੀਆਂ ਦੀ ਸਾਜ਼ਿਸ਼ ਦਾ ਵੀ ਇਲਜ਼ਾਮ ਜਿਹੜਾ ਲੱਗ ਜਾਂਦਾ। ਉੱਥੇ ਜੇਕਰ ਭਾਰਤੀ ਖੁਫੀਆ ਏਜੰਸੀਆਂ ਦੀ ਗੱਲ ਕਰੀਏ ਤਾਂ ਉਹ ਵੀ ਬੇਹੱਦ ਹੈਰਾਨ ਨੇ ਕਿ 3 ਘੰਟੇ ਦੇ ਕਰੀਬ ਦਾ ਸਫ਼ਰ ਇਸ ਜਵਾਕ ਦੇ ਵੱਲੋਂ ਇੰਨੇ ਘੱਟ ਆਕਸੀਜਨ ਤੇ ਇੰਨੇ ਠੰਡ ਦੇ ਵਿਚਕਾਰ ਕਰ ਲਿਆ ਗਿਆ। ਤਾਂ ਹੁਣ ਸਾਰੀ ਜਾਂਚ ਦਾ ਵਿਸ਼ਾ ਜਿਹੜਾ ਉਹ ਕੰਪਲੀਟ ਕਰਨ ਤੋਂ ਬਾਅਦ ਹੁਣ ਇਸ ਜਵਾਕ ਨੂੰ ਵਾਪਸ ਰਿਟਰਨ ਜਿਹੜਾ ਉਹ ਅਫਗਾਨਿਸਤਾਨ ਭੇਜ ਦਿੱਤਾ ਗਿਆ।